ਮੈਂ ਲੈਣਾ ਨਹੀਂ ਆਉਂਦੀ ਉਹ ਲੈਣਾ ਦੀ ਆ ਰਹਿਣਾ ਕਰਕੇ ਥੋੜੀ ਜਿਹੀ ਨੋਟੀਸ ਦਾ ਲੈਣਾ ਫੇਰ ਦੇਣਾ ਪ੍ਰਧਾਨ ਜੀ ਪ੍ਰਧਾਨ ਜੀ ਮੈਂ ਕਰਕੇ ਲੈਣਾ ਤਾਂ ਦੱਸਣ ਨਹੀਂ ਲੈਣਾ ਤਾਂ ਮਾਹੀ ਆ ਨਾ ਜੀ ਉਹ ਲੈਣ ਨਹੀਂ ਆ ਰਿਹਾ ਨਹੀਂ ਆਏ ਉਹ ਤੋਂ ਇੱਕ ਨਾ ਦੇਵੀ ਸ਼ੰਕਰ ਚ ਕਰਕੇ ਸੀ ਗਾਮ ਘਰਨੀਆ ਰਹਿਣੀਆਂ ਅੱਲੇ ਬਲਾਕ ਕਿੱਥੇ ਆ ਇਹਦੇ ਆ ਇਹ ਅੰਦਰ ਲਿਖ ਕੇ ਉਹ ਕਿੱਥੇ ਆ ਅੰਦਰ ਕਿੱਥੇ ਆ ਜੀ ਆਹ ਬੋਕੇ ਹਾਇ ਲਾਓ ਹਾਇ ਲਾਓ ਸਾਰੇ ਸਾਥੀ ਨੂੰ ਛੇੜਛਾੜ ਕਰਨਾ ਨੂੰ ਫਾਇਲਾਓ ਹਾਇ ਲਾਓ ਹਾਇ ਲਾਓ ਅੰਮ੍ਰਿਤਸਰ ਦੀ ਜਿਹੜੀ ਘਟਨਾ ਹੋਈ ਆ ਬਾਬਾ ਸੁਭਾਸ਼ ਮੇਦਕਰ ਜਿਸੇ ਬਹੁਤ ਨਾਲ ਛੇੜਛੜ ਕੀਤੀ ਗਈ ਆ ਨੂੰ ਕੋਦਰ ਵਿੱਚ ਵੀ ਹਜੇ ਵਿਰੋਧ ਪ੍ਰਸ਼ਾਸਨ ਦਰਸ਼ਣ ਨੂੰ ਹਕੀ ਕਰਨ ਚਾਹੁੰਦੇ ਜੋ ਅੰਮ੍ਰਿਤਸਰ ਦੇ ਵਿੱਚ ਘਟਨਾ ਵਾਪਰੀ ਆ ਬਹੁਤ ਹੀ ਮੰਦ ਭੱਗੀ ਆ ਉਸ ਦੀ ਜਿੰਨੀ ਕਰੜੀ ਨਿੰਦਿਆ ਕੀਤੀ ਜਾਵੇ ਉੰਨੀ ਹੀ ਘਟਾ ਪਰ ਸਭ ਤੋਂ ਵੱਧ ਜਿਹੜਾ ਅੱਜ ਸਾਡੇ ਮਨ ਨੂੰ ਜਿਹੜੀ ਠੇਸ ਲੱਗੀ ਆ ਉਹ ਸਾਡੇ ਜਿਹੜਾ ਨਕੋਦਰ ਦੇ ਐਸ.ਡੀ.ਐਮ. ਸਾਹਿਬ ਹੈ ਜਿਨ੍ਹਾਂ ਦੀ ਡਿਊਟੀ ਬਣਦੀ ਹੈ ਕਿ ਕਾਨੂੰਨ ਵਿਵਸਥਾ ਨੂੰ ਪੂਰੀ ਤਰ੍ਹਾਂ ਦਾ ਜਿਹੜਾ ਆਪਣੇ ਕੰਟਰੋਲ ਵਿੱਚ ਰੱਖਣਾ ਅੱਜ ਉਹ ਐਸ.ਡੀ.ਐਮ. ਸਾਹਿਬ ਹੀ ਚਾਹੁੰਦੇ ਆ ਕਿ ਕਾਨੂੰਨ ਵਿਵਸਥਾ ਜਿਹੜੀ ਵਿਗੜੇ ਔਰ ਇੱਕ ਕੁਰਸੀ ਦੇ ਉੱਤੇ ਬੈਠ ਕੇ ਉੱਠ ਕੇ ਉਹ ਬੰਦਾ ਇੱਕ ਮੈਮੋਰੈਂਡਮ ਲੈ ਰਿਹਾ ਔਰ ਮੈਮੋਰੈਂਡਮ ਵੀ ਕਿਹੜਾ ਆ ਜਿਹੜਾ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਮੁਤਾਬਕ ਜਿਸ ਕੁਰਸੀ ਦੇ ਉੱਤੇ ਬੈਠਾ ਉਹ ਜੇ ਉਹਦੇ ਰੱਖਿਆ ਨਹੀਂ ਕਰ ਸਕਦਾ ਤਾਂ ਆਮ ਪਬਲਿਕ ਉਹਦੇ ਕੋਲੋਂ ਕੀ ਸੋਚਦੀ ਹੈ ਕਿ ਉਹ ਕੀ ਕਰੂਗਾ ਉਹ ਤਾਂ ਇਸ ਲਈ ਮੈਂ ਚਾਹੁੰਦਾ ਕਿ ਇਹੋ ਜਿਹੇ ਅਫਸਰ ਹੈ ਜਿਹੜੇ ਇਹਨਾਂ ਨੂੰ ਸਸਪੈਂਡ ਕਰਕੇ ਘਰ ਹੀ ਬਿਠਾ ਦੇਣਾ ਚਾਹੀਦਾ ਜਿਹੜੇ 바ਵਾ ਸਾਹਿਬ ਦੇ ਸਨਮਾਨ ਲਈ ਕੁਝ ਨਹੀਂ ਕਰ ਸਕਦੇ ਉਹ ਆਮ ਪਬਲਿਕ ਲਈ ਕੀ ਕਰਨਗੇ ਜਿਹੜਾ ਵਿਰੋਧ ਉੱਠਿਆ ਹੈ ਇਹਦੇ ਬਾਰੇ ਵਿੱਚ ਜਿਹੜੀ ਪਾਰਟੀ ਵੱਲੋਂ ਕੋਈ ਨਿਰਦੇਸ਼ ਜਾਰੀ ਹੋਇਆ ਹੈ ਜੀ ਪਾਰਟੀ ਵੱਲੋਂ ਹਾਲ ਦੀ ਘੜੀ ਤਾਂ ਇਹ ਸੀਗਾ ਕਿ ਅੰਮ੍ਰਿਤਸਰ ਦੇ ਵਿੱਚ ਪਰਚਾ ਦਰਜ ਹੋ ਗਿਆ ਸਾਰੀਆਂ ਜਿਹੜੀਆਂ ਵਿਧਾਨ ਸਭਾ ਸੀ ਉਹਦੇ ਉੱਤੇ ਆਪਣਾ ਇੱਕ ਮੈਮੋਰੰਡਮ ਜਿਹੜਾ ਸੀ ਉਹ ਐਸ.ਡੀ.ਐਮ. ਰਾਜ ਸਰਕਾਰ ਨੂੰ ਦੇਣਾ ਸੀ ਔਰ ਜਿਹੜਾ ਸਾਡਾ ਨਕੋਦਰ ਦਾ ਐਸ.ਡੀ.ਐਮ. ਆ ਇਸ ਨੇ ਸਾਬ ਲਾ ਜੀ ਕਹਿ ਦਿੱਤਾ ਕਿ ਮੈਂ ਜਿਹੜਾ ਮੈਮੋਰੰਡਮ ਨਹੀਂ ਲੈਣਾ ਵਾਂਗਾ ਔਰ ਐਸੀ ਉਹਨੂੰ ਇਹ ਵੀ ਤਾੜਨਾ ਕਰ ਦੇਣੀ ਚਾਹੁੰਦੇ ਆ ਕਿ ਭੋਜਨ ਸਮਾਜ ਪਾਰਟੀ ਵਿਧਾਨ ਸਭਾ ਹਲਕਾ ਨਕੋਦਰ ਜਿਹੜੀ ਆ ਤੂੰ ਤਾਂ ਕੀ ਆ ਇਹ ਚੰਗੇ ਚੰਗਾ ਦੀ ਧੌਣ ਜੋ ਕੀਲਾ ਕੱਢ ਦਿੰਦੀ ਆ ਜੇ ਤੈਨੂੰ ਕੋਟਾ ਕੋਟਾ ਕਰਕੇ ਨਾ ਲਿਆਇਆ ਤਾਂ ਤੂੰ ਸਾਡਾ ਨਾਂ ਬਟਾ ਦੇ ਕਿ ਭੋਜਨ ਸਮਾਜ ਪਾਰਟੀ ਵਾਲੇ ਇੱਥੇ ਹੈਗੇ ਆ ਜਿਹੜਾ ਵਿਅਕਤੀ ਉਥੇ ਅਰੋਪੀ ਹੱਥ ਤੇ ਆ ਗਿਆ ਉਹਨੂੰ ਹੁਣ ਮੰਦਬੁੱਧੀ ਕਿਹਾ ਜਾ ਰਿਹਾ ਜੀ ਭਾਜੀ ਇਹ ਤਾਂ ਲੱਗ ਭਾਗ ਆਪਾਂ ਦੇਖ ਲਈਆਂ ਜੇ ਗੁਰੂਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਆ ਤਾਂ ਜਿਹੜੇ ਡੇੜਾ ਲੋਕਾਂ ਨੂੰ ਫੜਿਆ ਜਾਂਦਾ ਉਹ ਕੋਈ ਮੰਦਬੁੱਧੀ ਆ ਜੀ ਉਹ ਘਰੋਂ ਗਿਆ ਸੀਗਾ ਸਾਨੂੰ ਕਹਿੰਦਾ ਨਹੀਂ ਉਹ ਮੰਦਬੁੱਧੀ ਨੂੰ ਇਹੀ ਕਿਉਂ ਪਤਾ ਲੱਗਦਾ ਕਿ ਉਹ ਸਾਡੇ ਰਹਿਬਰਾਂ ਦਾ ਅਪਮਾਨ ਕਰਨਾ ਬਈ ਉਹ ਮੰਦਬੁੱਧੀ ਜਿਹੜਾ ਆ ਉਹ ਆਪਣੇ ਘਰ ਦੇਆਂ ਸਰ ਕਿਉਂ ਨਹੀਂ ਪਾੜਦਾ ਉਹਨੇ ਜਾ ਕੇ ਦੇਖੋ ਕਿੱਥੋਂ ਉਹ ਧਰਮਕੋੜ ਤੋਂ ਗਿਆ ਜਿਹੜੇ ਦਰਬਾਰ ਸਾਹਿਬ ਦੇ ਨਾਲ ਜਿਹੜਾ ਸਟੈਚੂ ਲੱਗਾ ਹੋਇਆ ਬਾਬਾ ਸਾਹਿਬ ਉਹਦੇ ਜਦਾਂ ਉੱਥੇ ਜਾ ਕੇ ਉਹ ਸਟੈਚੂ ਤੋੜ ਰਿਆ ਉਹ ਮੰਦਭੁੱਦੀ ਹੋ ਸਕਦਾ ਜਿਹੜਾ ਧਰਮਕੋੜ ਤੋਂ ਜਾ ਕੇ ਅੰਮ੍ਰਿਤਸਰ ਚ ਜਾ ਕੇ ਕਾਹੜ ਕਰ ਉਹਦੇ ਪਿੱਛੇ ਬਹੁਤ ਵੱਡੀ ਸਾਜ਼ਿਸ਼ ਹੈ ਅਸੀਂ ਇਹੀ ਚਾਹੁੰਦੇ ਕਿ ਸਾਜ਼ਿਸ਼ ਕਰਤਾ ਜਿਹੜੇ ਆ ਉਹ ਸਾਹਮਣੇ ਆਉਣ